ਇੱਕੋ ਹੀ ਸ਼ਹਿਰ ਦੇ SP ਅਤੇ DM ਇੱਕ ਥਾਣੇ ਦੇ ਵਿੱਚ ਕਿਸਾਨ ਦਾ ਭੇਸ ਵੱਟ ਕੇ ਆਪਣੀ ਸ਼ਰਟ ਦੇ ਵਿੱਚ ਲਾਈਵ ਕੈਮਰਾ ਲੁਕਾ ਕੇ ਪਹੁੰਚਦੇ ਹਨ ਅਤੇ ਉੱਥੇ ਜੋ ਜੋ ਉਹ ਦੇਖਦੇ ਹਨ, ਜੋ ਜੋ ਉਹਨਾਂ ਦੇ ਸਾਹਮਣੇ ਇੱਕਦਮ ਘਟਿਤ ਹੁੰਦਾ ਹੈ ਨਾ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਜੇਕਰ ਤੁਸੀਂ ਵੀ video ਦੇ ਅੰਤ ਤੱਕ ਸਾਰੀ ਗੱਲ ਸੁਣੋਗੇ ਨਾ, ਤਾਂ ਰਹਿ ਜਾਣਾ ਹੈਰਾਨ। ਹਾਂਜੀ ਦੋਸਤੋ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ video. ਦਰਅਸਲ ਤਰਨਤਾਰਨ ਸ਼ਹਿਰ ਦੇ ਵਿੱਚ ਇੱਕ ਨਵਾਂ ਲੱਗਿਆ DM collector ਪਹੁੰਚਦਾ ਹੈ, ਜਿਸ ਦਾ ਨਾਮ ਹੁੰਦਾ ਹੈ ਜੀ ਮੁਹੰਮਦ ਸਿੰਘ, ਜੋ ਕਿ ਹਰਿਆਣਾ ਦਾ ਰਹਿਣ ਵਾਲਾ ਸੀ ਅਤੇ ਬਚਪਨ ਤੋਂ ਹੀ ਉਸਦੇ ਪਿਤਾ ਨੇ ਉਸ ਨੂੰ ਸਮਝਾਇਆ ਸੀ ਵੀ ਆਪਾਂ ਗਰੀਬ ਘਰ ਦੇ ਹਾਂ, ਆਪਾਂ ਬੜੇ ਹੀ ਨਿਚਲੇ ਤਬਕੇ ਤੋਂ ਆਉਂਦੇ ਹਾਂ, ਜੇਕਰ ਅੱਜ ਤੂੰ ਕੁਝ ਵੱਡਾ ਇਨਸਾਨ ਬਣੇਗਾ ਅਤੇ ਜੋ ਵੀ ਤੇਰੇ ਹੱਥ ਸ਼ਕਤੀਆਂ ਲੱਗਣਗੀਆਂ, ਪਾਵਰ ਹੋਣਗੀਆਂ ਤੇਰੇ ਕੋਲ, ਉਸ ਦਾ ਸਹੀ ਇਸਤੇਮਾਲ ਕਰਨਾ ਹੈ, ਲੋਕਾਂ ਦੀ ਭਲਾਈ ਕਰਨੀ ਹੈ, ਗਰੀਬ ਮਾਰ ਕਦੇ ਵੀ ਨਹੀਂ ਕਰਨੀ ਅਤੇ ਜਿਹੜਾ ਵੀ ਚੰਗਾ ਰਾਹ ਹੋਵੇਗਾ ਹਮੇਸ਼ਾ ਉਸ ਨੂੰ ਚੁਣਨਾ ਹੈ, ਭਾਵੇਂ ਕੀਮਤ ਕੋਈ ਵੀ ਹੋਵੇ। ਮੁਹੰਮਦ ਸਿੰਘ ਦੇ ਦਿਲ ਦੇ ਵਿੱਚ ਆਪਣੇ ਪਿਤਾ ਦੇ ਵਾਸਤੇ ਜੋ ਸਤਿਕਾਰ ਸੀ ਉਹ ਹਮੇਸ਼ਾ ਤੋਂ ਬਣਿਆ ਰਿਹਾ। ਉਹਨਾਂ ਦੀ ਗੱਲਾਂ ਜਿਹੜੀਆਂ ਸਨ ਉਹ ਉਸਨੇ ਗੰਢ ਬੰਨ੍ਹ ਰੱਖੀਆਂ ਸਨ। ਚਲੋ ਜੀ, ਹੁਣ ਡਿਊਟੀ ਕਰਦਿਆਂ ਨੂੰ ਉਸ ਨੂੰ ਤਕਰੀਬਨ 6 ਮਹੀਨੇ ਹੋ ਚੁੱਕੇ ਸਨ ਅਤੇ ਹੁਣ ਉਸ ਕੋਲ ਇੱਕ ਤੋਂ ਬਾਅਦ ਇੱਕ ਘਟਨਾਵਾਂ ਇਹੋ ਜਿਹੀਆਂ ਸਾਹਮਣੇ ਆਉਂਦੀਆਂ ਹਨ ਕਿ ਇੱਕ ਵਾਰ ਜਦੋਂ ਹੈ ਇੱਕ ਕਿਸਾਨ ਜਿਹੜਾ ਹੈ ਉੱਥੇ ਆਂਦਾ ਹੈ, ਕਹਿੰਦਾ ਹੈ ਵੀ ਇਸ ਫਲਾਣੇ ਥਾਣੇ ਦੇ ਵਿੱਚ ਬੜਾ ਹੀ ਧੱਕਾ ਹੁੰਦਾ ਹੈ, ਵੀ ਅਸੀਂ ਬੜੀ ਸ਼ਿਕਾਇਤਾਂ ਕੀਤੀਆਂ ਹਨ ਪਰ ਇੱਥੇ ਕੋਈ ਅਸਰ ਨਹੀਂ ਹੁੰਦਾ। ਇੱਥੋਂ ਦਾ ਜਿਹੜਾ ਥਾਣੇਦਾਰ ਹੈ ਉਸਨੇ ਸਾਰੇ ਥਾਣੇ ਨੂੰ ਆਪਣੇ ਵਰਗਾ ਕਰ ਰੱਖਿਆ ਹੈ, ਕਿਸੇ ਦੀ ਸੌਖੀ ਰਿਪੋਰਟ ਨਹੀਂ ਲਿਖਦੇ। ਰਿਪੋਰਟ ਲਿਖਣਾ ਤਾਂ ਦੂਰ ਦੀ ਗੱਲ ਹੈ, ਕੋਈ ਮਾੜਾ ਬੰਦਾ ਜੇਕਰ ਥਾਣੇ ਦੇ ਨੇੜੇ ਤੇੜੇ ਭਟਕ ਜਾਵੇ ਨਾ ਤਾਂ ਉਸ ਨੂੰ ਅੰਦਰ ਨਹੀਂ ਵੜਨ ਦਿੰਦੇ। ਚਲੋ ਜੀ, ਇਸ ਤਰ੍ਹਾਂ ਸੁਣਦਾ ਹੈ ਅਤੇ ਸੋਚਦਾ ਹੈ ਵੀ ਹੋ ਸਕਦਾ ਹੈ ਕੋਈ ਥਾਣੇ ਨੂੰ, ਡਿਪਾਰਟਮੈਂਟ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੋਵੇ, ਕਿਉਂਕਿ ਅਜਿਹੀ ਗੱਲ ਮੈਂ ਤਾਂ ਪਹਿਲੀ ਵਾਰ ਸੁਣ ਰਿਹਾ ਹਾਂ, ਮੈਨੂੰ 6 ਮਹੀਨੇ ਹੋ ਗਏ ਇੱਥੇ ਆਉਂਦਿਆਂ ਨੂੰ। ਲੇਕਿਨ ਇੰਨੇ ਦੇ ਵਿੱਚ ਹੀ ਥੋੜੇ ਦਿਨ ਬੀਤਦੇ ਹਨ ਅਤੇ ਇੱਕ ਬੰਦਾ ਹੋਰ ਸ਼ਿਕਾਇਤ ਲੈ ਕੇ ਆਂਦਾ ਹੈ, ਮਹਾਰਾਜ ਇੱਥੇ ਬੜਾ ਧੱਕਾ ਹੁੰਦਾ ਹੈ, ਇਸ ਜਿਹੜਾ ਥਾਣੇ ਦੇ ਲੋਕ ਹਨ ਬੜੇ ਪਰੇਸ਼ਾਨ ਹਨ, ਦੂਜੇ ਥਾਣੇ ਵਾਲੇ ਇਸ ਥਾਣੇ ਦੇ ਏਰੀਆ ਦੀ ਰਿਪੋਰਟ ਨਹੀਂ ਲਿਖਦੇ ਅਤੇ ਇਹ ਜਿਹੜੇ ਹਨ ਬੜਾ ਹੀ ਪਰੇਸ਼ਾਨ ਕਰਦੇ ਹਨ ਅਤੇ ਲੋਕਾਂ ਦੀ ਰਿਪੋਰਟ ਨਹੀਂ ਲਿਖਦੇ ਅਤੇ ਨਾਲੇ ਧੱਕਾ ਕਰਦੇ ਹਨ, ਰਿਸ਼ਵਤਖੋਰੀ ਤਾਂ ਸ਼ਰੇਆਮ ਚੱਲਦੀ ਹੈ, ਬਿਲਕੁਲ ਅੰਦਰ ਆਉਣ ਵਾਸਤੇ ਟੂਲ ਟੈਕਸ ਵਾਂਗੂ ਪੈਸੇ ਲੈਂਦੇ ਹਨ। ਚਲੋ ਜੀ, ਹੁਣ ਕਲੈਕਟਰ ਸੋਚਦਾ ਹੈ ਵੀ ਕੋਈ ਤਾਂ ਕੋਈ ਗੱਲ ਹੈ, ਐਵੇਂ ਨਹੀਂ ਲੋਕ ਆਂਦੇ। ਚਲੋ ਜੀ, ਹੁਣ 2-4 ਦਿਨ ਹੋਰ ਬੀਤਦੇ ਹਨ, ਇਸ ਤਰ੍ਹਾਂ ਦੀ ਘਟਨਾ ਉਸ ਕੋਲ ਹੋਰ ਆ ਜਾਂਦੀ ਹੈ। ਹੁਣ ਸੋਚਦਾ ਹੈ ਵੀ ਇਸ ਤੇ ਐਕਸ਼ਨ ਲੈਣਾ ਬਣਦਾ ਹੈ। ਉਹ ਤੁਰੰਤ ਜਿਹੜਾ SP ਦੇ ਕੋਲ ਜਾਂਦਾ ਹੈ, ਜੋ ਕਿ ਉਸੇ ਹੀ ਸ਼ਹਿਰ ਦੇ ਵਿੱਚ ਆਪਦੇ ਦਫ਼ਤਰ 'ਚ ਬੈਠਾ ਸੀ। ਉੱਥੇ ਪਹੁੰਚਦਾ ਹੈ ਅਤੇ ਜ਼ਿਕਰ ਕਰਦਾ ਹੈ ਵੀ ਇਸ ਤਰ੍ਹਾਂ ਤਰਨਤਾਰਨ ਤੋਂ ਥੋੜੀ ਦੂਰ ਇੱਕ ਪਿੰਡ ਹੈ ਜਿੱਥੇ ਥਾਣਾ ਹੈ ਅਤੇ ਬੜਾ ਲੋਕ ਪਰੇਸ਼ਾਨ ਹਨ, ਬੜੀਆਂ ਸ਼ਿਕਾਇਤਾਂ ਪਹੁੰਚਦੀਆਂ ਹਨ। ਹਾਂ ਬਈ, ਤੇਰੇ ਡਿਪਾਰਟਮੈਂਟ ਦਾ ਕੀ ਹਾਲ ਹੈ? ਅਜਿਹੀ ਸ਼ਿਕਾਇਤਾਂ ਤਾਂ ਆਉਣੀਆਂ ਨਹੀਂ ਚਾਹੀਦੀਆਂ, ਇਹ ਤਾਂ ਫਿਰ ਗਲਤ ਗੱਲ ਹੋ ਗਈ। SP ਕਹਿੰਦਾ, ਸਾਹਿਬ ਸੁਣਿਆ ਤਾਂ ਮੈਂ ਵੀ ਹੈ, ਲੇਕਿਨ ਮੇਰੇ ਕੋਲ ਕੋਈ ਸਬੂਤ ਨਹੀਂ ਹੈ। ਮੈਂ ਪਹਿਲਾਂ ਵੀ 4-5 ਵਾਰ ਛਾਪੇ ਮਾਰੇ ਹਨ, ਲੇਕਿਨ ਮੇਰੇ ਜਾਣ ਤੇ ਤਾਂ ਸਾਰਾ ਕੁਝ ਸਹੀ ਮਿਲਦਾ ਹੈ। ਪਤਾ ਨਹੀਂ ਸ਼ਾਇਦ ਕੋਈ ਇਹਨਾਂ ਨੂੰ ਦੱਸ ਦਿੰਦਾ ਹੋਵੇਗਾ ਵੀ SP ਆਉਣ ਵਾਲਾ ਹੈ, ਸਾਰਾ ਕੁਝ ਠੀਕ ਕਰ ਲਓ। ਮੈਂ ਜਾਣਾ, ਮੈਨੂੰ ਤਾਂ ਕੁਝ ਲੱਭਦਾ ਨਹੀਂ। ਅਤੇ ਇਸ ਤਰ੍ਹਾਂ ਉਹਨਾਂ ਦਾ ਕੰਮ ਚੱਲੀ ਜਾਂਦਾ ਹੈ। ਹੁਣ DM ਕਹਿੰਦਾ ਵੀ ਐ ਨਹੀਂ ਗੱਲ ਬਣਨੀ, ਚੱਲ ਐਂ ਕਰ, ਤੂੰ ਅਗਲੇ ਬੁੱਧਵਾਰ ਦੀ ਛੁੱਟੀ ਲੈ ਲੈ, ਮੈਂ ਵੀ ਛੁੱਟੀ ਲੈ ਲਾਂਗਾ, ਬਾਅਦ ਚ ਆਪਾਂ ਪਲਾਨ ਬਣਾਵਾਂਗੇ, ਕਿਸੇ ਨੂੰ ਦੱਸੀ ਨਾ ਬਸ। SP ਕਹਿੰਦਾ ਜੀ ਠੀਕ ਹੈ, ਕੋਈ ਗੱਲ ਨਹੀਂ, ਆ ਬੁੱਧਵਾਰ ਰਿਹਾ, ਆਪਾਂ ਛੁੱਟੀ ਕਰ ਲਾਂਗੇ। ਉਹ ਬੁੱਧਵਾਰ ਦੀ ਛੁੱਟੀ ਕਰ ਲੈਂਦੇ ਹਨ ਅਤੇ ਸਵੇਰੇ ਸਵੇਰ ਨਾਲ ਇੱਕ ਦੁਕਾਨ ਤੇ ਚਲੇ ਜਾਂਦੇ ਹਨ ਅਤੇ ਭੈੜੇ ਜਿਹੇ ਕੱਪੜੇ ਪਾ ਕੇ ਬਾਹਰ ਆਉਂਦੇ ਹਨ, ਜਿਵੇਂ ਕਿ ਕੋਈ ਗਰੀਬ ਜਾਂ ਕਿਸਾਨ ਹੋਵੇ, ਅਤੇ ਇੱਕ ਪਲਟੀਨਾ ਮੋਟਰਸਾਈਕਲ ਤੇ ਦੋਨੇ ਸਵਾਰ ਹੋ ਜਾਂਦੇ ਹਨ ਅਤੇ ਜਾ ਕੇ ਸਿੱਧਾ ਉਸ ਥਾਣੇ ਦੇ ਸਾਹਮਣੇ ਖੜ ਜਾਂਦੇ ਹਨ। ਹੁਣ ਉਹਨਾਂ ਦੀ ਸਕੀਮ ਬਣਾਈ ਦੇ ਅਨੁਸਾਰ ਇੱਕ ਲਾਈਵ ਕੈਮਰਾ ਜਿਹੜਾ ਹੈ SP ਦੀ ਸ਼ਰਟ 'ਚ ਅਤੇ ਦੂਜਾ ਲਾਈਵ ਕੈਮਰਾ ਜਿਹੜਾ ਹੈ ਉਹ DM ਦੀ ਸ਼ਰਟ ਦੇ ਬਟਨ ਦੇ ਵਿੱਚ ਲੁਕਾ ਦਿੱਤੇ ਜਾਂਦੇ ਹਨ। ਜਿਹੜਾ ਉਹਨਾਂ ਨੇ ਕੁੜਤਾ ਪਜਾਮਾ ਪਾ ਰੱਖਿਆ ਸੀ, ਉਸ ਦੇ ਬਟਨ ਜਿਹੜਾ ਹੈ ਉਸ ਦੇ ਵਿੱਚ ਲਾਈਵ ਕੈਮਰਾ ਲੁਕਾ ਕੇ ਸਿੱਧਾ ਜਿਹੜਾ ਸੰਪਰਕ ਹੈ ਹੈੱਡਕੁਆਟਰ ਨਾਲ ਸਾਧ ਲੈਂਦੇ ਹਨ। ਚਲੋ ਜੀ, ਹੁਣ ਦੋਵੇਂ ਜਿਹੜੇ ਹਨ ਉਹ ਅੰਦਰ ਆਉਣ ਦਾ ਯਤਨ ਕਰਦੇ ਹਨ। ਪਹਿਲੀ ਸਕੀਮ ਬਣਾਉਂਦੇ ਹਨ ਵੀ ਆਪਾਂ ਜਿਹੜਾ ਹੈ ਅੰਦਰ ਜਾ ਕੇ ਕਹਾਂਗੇ ਵੀ ਆਪਣਾ ਜਿਹੜਾ ਟਰੈਕਟਰ ਹੈ ਉਹ ਚੋਰੀ ਹੋ ਗਿਆ ਹੈ, ਸ਼ਹਿਰ ਦੇ ਵਿੱਚ ਚੋਰੀ ਹੋਇਆ ਹੈ, ਆਪਾਂ ਕੋਈ ਸਮਾਨ ਲੈਣ ਆਏ ਸੀ ਅਤੇ ਇੱਥੇ ਚੋਰੀ ਹੋ ਗਿਆ ਹੈ। SP ਕਹਿੰਦਾ ਜੀ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਜਿਵੇਂ ਹੀ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਹਨ, ਪਹਿਲਾਂ ਤਾਂ ਹਵਲਦਾਰ ਇੱਕਦਮ ਸੀਟੀ ਵਜਾ ਕੇ ਰੋਕਦਾ ਹੈ, ਹਾਂ ਭਾਈ ਕੀ ਲੈਣ ਆਏ ਹੋ ਇੱਥੇ, ਕਿੱਧਰ ਮੂੰਹ ਚੱਕਿਆ ਹੈ, ਇੱਥੇ ਕੁਝ ਨਹੀਂ ਹੈ, ਭੱਜੋ ਇੱਥੋਂ। ਹੁਣ SP ਸੋਚਦਾ ਹੈ ਵੀ ਕਮਾਲ ਦਾ ਬੰਦਾ ਹੈ ਵੀ ਅੰਦਰ ਨਹੀਂ ਵੜਨ ਦੇ ਰਿਹਾ, ਇਹਦਾ ਤਾਂ ਕੰਮ ਹੈ ਲੋਕਾਂ ਦੀ ਸੇਵਾ ਕਰਨਾ ਅਤੇ ਇਹ ਤਾਂ ਬਿਲਕੁਲ ਪਹਿਰੇਦਾਰ ਵਾਂਗੂ ਇੱਥੇ ਖੜ ਗਿਆ ਹੈ ਅਤੇ ਮਾੜੇ ਬੰਦੇ ਨੂੰ ਸੱਚੀ ਅੰਦਰ ਨਹੀਂ ਵੜਨ ਦਿੰਦੇ। ਹੁਣ ਉਹ ਮਿੰਨਤਾਂ ਕੱਢਦੇ ਹਨ, ਸਾਹਿਬ ਗਰੀਬ ਬੰਦੇ ਹਾਂ, ਸਾਡਾ ਜਿਹੜਾ ਟਰੈਕਟਰ ਹੈ ਉਹ ਚੋਰੀ ਹੋ ਗਿਆ ਹੈ, ਹੁਣ ਸ਼ਾਮ ਦਾ ਵੇਲਾ ਹੈ, ਸਾਰਾ ਦਿਨ ਅਸੀਂ ਉਸ ਨੂੰ ਭਾਲਿਆ ਹੈ ਅਤੇ ਸਾਨੂੰ ਸਾਡਾ ਟਰੈਕਟਰ ਨਹੀਂ ਮਿਲਿਆ, ਸਾਡਾ ਟਰੈਕਟਰ ਸ਼ਹਿਰ ਦੇ ਵਿੱਚੋਂ ਸ਼ਰੇਆਮ ਦੁਪਹਿਰ ਵੇਲੇ ਚੋਰੀ ਹੋਇਆ ਹੈ। ਹਾਂਜੀ, ਸਾਨੂੰ ਜਿਹੜਾ ਟਰੈਕਟਰ ਹੈ ਵਾਪਸ ਲਿਖਾਉਣ ਦੀ ਰਿਪੋਰਟ ਲਿਖਾਣੀ ਹੈ ਅਤੇ ਟਰੈਕਟਰ ਚੋਰੀ ਦੀ ਰਿਪੋਰਟ ਲਿਖ ਦੋਗੇ, ਕੀ ਪਤਾ ਸਾਡਾ ਟਰੈਕਟਰ ਮਿਲ ਜਾਵੇ। ਹੁਣ ਜਿਹੜਾ ਹਵਲਦਾਰ ਕਹਿੰਦਾ ਹੈ ਕੋਈ ਟਰੈਕਟਰ ਹੈ ਨਹੀਂ ਇੱਥੇ, ਭਾਜੋ ਇੱਥੋਂ, ਕਿੱਧਰ ਟਰੈਕਟਰ ਭਾਲਦੇ ਹੋ, ਜਾ ਕੇ ਲੱਭ ਲਓ, ਇੱਥੇ ਕੀ ਰੱਖਿਆ ਟਰੈਕਟਰ ਲੱਭਦੇ ਹੋ, ਤੇ ਇੰਨੀ ਛੋਟੀਆਂ ਗੱਲਾਂ ਦੇ ਅਸੀਂ ਰਿਪੋਰਟ ਨਹੀਂ ਲਿਖਦੇ। ਹੁਣ ਜਿਹੜਾ SP ਹੈ ਉਹ ਸਾਈਡ ਤੇ ਲੈ ਜਾਂਦਾ ਹੈ DM ਸਾਹਿਬ ਨੂੰ। DM ਸਾਹਿਬ ਬੜਾ ਗੁੱਸਾਏ ਦੇ ਵਿੱਚ ਸਨ ਵੀ ਇਹਨੂੰ ਤਾਂ ਹੁਣੇ ਸਸਪੈਂਡ ਕਰਨਾ ਹੈ। SP ਸਾਹਿਬ ਸਮਝਾਉਂਦੇ ਹਨ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਆਪਾਂ ਥੋੜਾ ਠੰਡੇ ਦਿਮਾਗ ਨਾਲ ਵਰਤੀਏ, ਇਹ ਜਿਹੜਾ ਬੰਦਾ ਹੈ ਪੈਸੇ ਭਾਲਦਾ ਹੈ, ਇਸ ਨੂੰ ਥੋੜਾ ਜਿਹਾ ਜੇਬ ਗਰਮ ਕਰ ਦਾਂਗੇ ਇਸ ਦੀ ਤਾਂ ਆਪਾਂ ਨੂੰ ਅੰਦਰ ਜਾਣ ਦੇ ਦੇਗਾ, ਆਪਾਂ ਪੂਰੇ ਥਾਣੇ ਤੇ ਐਕਸ਼ਨ ਲੈਣਾ ਹੈ, ਇਕੱਲੇ ਬੰਦੇ ਨੂੰ ਐਵੇਂ ਰਗੜ ਕੇ ਫਾਇਦਾ ਨਹੀਂ ਹੈ। ਹੁਣ DM ਵੀ ਠੰਡਾ ਹੋ ਜਾਂਦਾ ਹੈ, ਆਪਣੀ ਜੇਬ ਚੋਂ 500 ਰੁਪਏ ਦਾ ਨੋਟ ਕੱਢਦੇ ਹਨ ਅਤੇ ਦੇ ਦਿੰਦੇ ਹਨ ਜੀ ਉਸ ਕਾਂਸਟੇਬਲ ਨੂੰ। ਚਲੋ ਜੀ, ਹੁਣ ਅੰਦਰ ਪਹੁੰਚਦੇ ਹਨ, ਜਿਹੜਾ ਕਿ ਬਾਹਰ ਤੋਂ ਹੀ ਉਹਨਾਂ ਨੂੰ ਅੰਦਾਜ਼ਾ ਲੱਗ ਗਿਆ ਸੀ ਵੀ ਜੇਕਰ ਮਿੱਤਰਾ ਬਾਹਰ ਆ ਹਾਲ ਹੈ, ਅੰਦਰ ਤਾਂ ਪਤਾ ਨਹੀਂ ਕਿਹੜਾ ਹਾਲ ਹੋਣਾ। ਚਲੋ ਜੀ, ਜਿਵੇਂ ਅੰਦਰ ਜਾਂਦੇ ਹਨ ਸਾਰਾ ਕੁਝ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਕਿਸੇ ਨੇ ਢੰਗ ਦੀ ਵਰਦੀ ਨਹੀਂ ਪਾਈ, ਕਿਸੇ ਦੇ ਬਟਨ ਖੁੱਲੇ ਹਨ ਅਤੇ ਕੋਈ ਬੈਲਟ ਜਿਹੜਾ ਹੈ ਲਾਹ ਕੇ ਮੇਜ਼ ਤੇ ਰੱਖ ਛੱਡੀ ਹੈ, ਛੋਲੇ ਚੱਬੀ ਜਾਂਦੇ ਹਨ, ਬਦਾਮ ਖਾਈ ਜਾਂਦੇ ਹਨ ਅਤੇ ਲੱਤਾਂ ਜਿਹੜੀਆਂ ਹਨ ਉਹ ਮੇਜ਼ ਤੇ ਰੱਖ ਰੱਖੀਆਂ ਹਨ। ਲੱਗਦਾ ਹੈ ਝਾੜੂ ਵੀ ਨਹੀਂ ਲਗਾਈ ਢੰਗ ਤਰ੍ਹਾਂ ਅਤੇ ਜਿਹੜੇ ਅੰਦਰ ਕੈਦੀ ਹਨ ਉਹ ਹਵਲਦਾਰਾਂ ਦੀਆਂ ਲੱਤਾਂ ਘੁੱਟ ਕੇ ਸੇਵਾ ਕਰ ਰਹੇ ਹਨ। ਚਲੋ ਜੀ, ਸਾਰਾ ਦ੍ਰਿਸ਼ ਦੇਖ ਕੇ ਬੜਾ ਹੀ ਹੈਰਾਨ ਹੁੰਦੇ ਹਨ। ਇੱਕ ਵਾਰ ਤਾਂ ਜੀ ਕਰਦਾ ਹੈ ਵੀ ਇਹਨਾਂ ਨੂੰ ਹੁਣੇ ਸਸਪੈਂਡ ਕਰੀਏ, ਇੰਨੀ ਵੱਡੀ ਗਲਤੀ ਕਰਤੀ। ਲੇਕਿਨ ਫਿਰ ਸੋਚਦੇ ਹਨ ਵੀ ਸਬੂਤ ਸ਼ਾਇਦ ਘੱਟ ਹੋਣਗੇ, ਚਲੋ ਆਪਾਂ ਹੋਰ ਅੱਗੇ ਚੱਲੀਏ। ਹੁਣ ਅੰਦਰ ਜਾਂਦੇ ਹਨ, ਸਿੱਧਾ SHO ਕੋਲ ਜਾਂਦੇ ਹਨ। ਸਾਹਿਬ, ਸਾਡਾ ਟਰੈਕਟਰ ਜਿਹੜਾ ਹੈ ਚੋਰੀ ਹੋ ਗਿਆ ਹੈ, ਤੁਸੀਂ ਸਾਡਾ ਟਰੈਕਟਰ ਜੇਕਰ ਵਾਪਸ ਦਵਾ ਦਿਓ ਤਾਂ ਬਹੁਤ ਮਿਹਰਬਾਨੀ ਹੋਵੇਗੀ। ਅਸੀਂ ਬਹੁਤ ਗਰੀਬ ਬੰਦੇ ਹਾਂ ਸਾਹਿਬ, ਸਾਡੇ ਟਰੈਕਟਰ ਤੇ ਲੋਨ ਵੀ ਚੱਲਦਾ ਸੀ, ਬੜੀਆਂ ਔਖੀਆਂ ਕਿਸ਼ਤਾਂ ਭਰੀਆਂ ਸਨ, ਹੁਣ ਤਾਂ 6-7 ਕਿਸ਼ਤਾਂ ਬਚੀਆਂ ਸਨ। ਸਾਡਾ ਜੇਕਰ ਟਰੈਕਟਰ ਤੁਸੀਂ ਵਾਪਸ ਦਵਾ ਦਿਓ ਬੜੀ ਮਿਹਰਬਾਨੀ ਹੋਵੇਗੀ, ਦਿਨ ਦਿਹਾੜੇ ਚੋਰੀ ਹੋ ਗਿਆ ਹੈ, ਅਸੀਂ ਤਾਂ ਕੋਈ ਸਮਾਨ ਲੈਣ ਚਲੇ ਗਏ ਸੀ, ਪਿੱਛੋਂ ਪਤਾ ਨਹੀਂ ਕਿੱਧਰ ਲੈ ਗਏ ਅਤੇ ਇੰਨੀ ਵੱਡੀ ਘਟਨਾ ਤੁਹਾਡੇ ਸ਼ਹਿਰ ਦੇ ਵਿੱਚ ਹੋ ਗਈ ਹੈ। SHO ਕਹਿੰਦਾ, ਅੱਛਾ, ਲੇਕਿਨ ਇਹਦੇ ਵਿੱਚ ਐਂ ਦੱਸ ਵੀ ਅਸੀਂ ਕੀ ਕਰੀਏ? ਹੁਣ ਉਹ ਕਹਿੰਦਾ, ਨਹੀਂ ਨਹੀਂ, ਤੁਸੀਂ ਪੁਲਿਸ ਹੋ, ਤੁਸੀਂ ਕੁਝ ਕਰੋ, ਉਸ ਨੂੰ ਲੱਭ ਕੇ ਲਿਆਓ। ਉਹ ਕਹਿੰਦਾ, ਜੀ ਠੀਕ ਹੈ, ਅਸੀਂ ਪੁਲਿਸ ਹਾਂ, ਲੇਕਿਨ ਦੱਸ ਤਾਂ ਸਹੀ ਅਸੀਂ ਕੀ ਕਰੀਏ? ਉਹ ਕਹਿੰਦਾ, ਜੀ ਕਿਵੇਂ, ਤੁਹਾਡੇ ਕਹਿਣ ਦਾ ਮਤਲਬ ਕੀ ਹੈ? SHO ਸਾਹਿਬ, ਅਸੀਂ ਗਰੀਬ ਬੰਦੇ ਹਾਂ, ਸਾਨੂੰ ਸਮਝਾਓ, ਐਵੇਂ ਸਾਨੂੰ ਪਤਾ ਨਹੀਂ ਲੱਗਣਾ। SHO ਕਹਿੰਦਾ ਹੈ ਵੀ ਦੇਖ, ਜੇਕਰ ਤੂੰ ਆਂਦਾ ਸਵੇਰੇ ਫਿਰ ਤਾਂ ਅਸੀਂ ਲੱਭ ਦਿੰਦੇ, ਹੁਣ ਸ਼ਾਮ ਹੋ ਗਈ ਹੈ, ਸ਼ਾਮ ਵੇਲੇ ਭਲਾ ਦੱਸ ਕਿਹੜੀ ਰਿਪੋਰਟ ਲਿਖੀਏ? ਰਾਤ ਨੂੰ ਹੁਣ ਅਸੀਂ ਤੇਰੇ ਕਰਕੇ ਚੱਕਰ ਕੱਟੀਏ ਤੇ ਦੋ ਦੋ ਕੌੜੀ ਦੇ ਬੰਦੇ ਕਰਕੇ ਹੁਣ ਅਸੀਂ ਰਾਤ ਨੂੰ ਭੱਜੀਏ ਟਰੈਕਟਰ ਲੱਭਣ? ਤੂੰ ਸਮਝਦਾ ਕੀ ਹੈ ਆਪਣੇ ਆਪ ਨੂੰ? ਜਾ ਭੱਜ ਇੱਥੋਂ, ਰਿਪੋਰਟ ਹੈ ਨਹੀਂ। ਹੁਣ ਜਿਹੜਾ ਹਵਲਦਾਰ ਹੈ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣ ਵਾਸਤੇ ਆਪਣਾ ਹੱਥ ਅੱਗੇ ਕੱਢਦਾ ਹੀ ਹੈ। ਇੰਨੇ ਦੇ ਵਿੱਚ ਦੋਹੇ ਇੱਕ ਦੂਜੇ ਦਾ ਮੂੰਹ ਤੱਕਦੇ ਹਨ ਅਤੇ ਬੈਠ ਜਾਂਦੇ ਹਨ ਗੋਡਿਆਂ ਭਾਰ, ਹੱਥ ਜੋੜ ਲੈਂਦੇ ਹਨ, ਸਾਹਿਬ ਇੰਨਾ ਧੱਕਾ ਨਾ ਕਰੋ, ਜੋ ਵੀ ਤੁਸੀਂ ਕਹੋਗੇ ਅਸੀਂ ਕਰਾਂਗੇ, ਬਸ ਸਾਡਾ ਟਰੈਕਟਰ ਜਿਹੜਾ ਹੈ ਉਹ ਲੱਭਾ ਦਿਓ, ਅਸੀਂ ਬੜੇ ਗਰੀਬ ਬੰਦੇ ਹਾਂ। SHO ਕਹਿੰਦਾ ਹੈ ਵੀ ਦੇਖ, ਗਰੀਬਾਂ ਦੀ ਵੈਸੇ ਤਾਂ ਇੱਥੇ ਕੋਈ ਸੁਣਵਾਈ ਹੈ ਨਹੀਂ, ਨਾ ਤਾਂ ਸਾਡੇ ਕੋਲ ਨਾ ਸਰਕਾਰ ਕੋਲ, ਲੇਕਿਨ ਜੇਕਰ ਤੂੰ ਜ਼ਿਆਦਾ ਕਹਿਣਾ ਹੈ ਚੱਲ ਤੇਰਾ ਕੋਈ ਹੱਲ ਕੱਢ ਦਾਂਗੇ, ਬਸ ਸਾਡੇ ਸ਼ਾਮ ਦੇ ਵੇਲੇ ਦਾ ਪ੍ਰਬੰਧ ਕਰ ਦੇ, ਬਾਕੀ ਅਸੀਂ ਜਾਣੀਏ ਸਾਡਾ ਕੰਮ ਜਾਣੇ, ਟਰੈਕਟਰ ਤੇਰਾ ਕੱਲ੍ਹ ਨੂੰ ਆ ਜਾਏਗਾ। ਹੁਣ SHO ਦੀ ਇਹ ਗੱਲਾਂ ਸੁਣ ਕੇ SP ਸਾਹਿਬ ਅਤੇ DM ਸਾਹਿਬ ਥੋੜਾ ਭੁਚੱਕੇ ਜਿਹੇ ਰਹਿ ਜਾਂਦੇ ਹਨ। ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕਹਿੰਦਾ ਕੀ ਹੈ ਅਤੇ ਕਹਿਣਾ ਕੀ ਚਾਹੁੰਦਾ ਹੈ। ਇਸ਼ਾਰਿਆਂ ਦੇ ਵਿੱਚ ਤਾਂ ਸਮਝ ਗਏ ਹਨ, ਲੇਕਿਨ ਥੋੜਾ ਹੋਰ ਉਹਦੇ ਤੋਂ ਕਹਾਉਣਾ ਚਾਹੁੰਦੇ ਸਨ। ਹੁਣ SP ਸਾਹਿਬ ਅਤੇ DM ਸਾਹਿਬ ਜਿਹੜੇ ਕਹਿੰਦੇ ਹਨ, ਸਾਹਿਬ ਤੁਹਾਡੇ ਕਹਿਣ ਦਾ ਮਤਲਬ ਕੀ ਹੈ, ਸਾਨੂੰ ਥੋੜਾ ਸਮਝਾਓ ਤਾਂ ਸਹੀ। ਹੁਣ SHO ਕਹਿੰਦਾ ਹੈ, ਕਿਹੜੇ ਫਕੀਰ ਬੰਦਿਆਂ ਨੂੰ ਅੰਦਰ ਲਿਆਏ ਹੋ? ਕਾਂਸਟੇਬਲ ਨੂੰ ਬੁਲਾਓ, ਇਹਨਾਂ ਨੂੰ ਅੰਦਰ ਆਣ ਕਿਵੇਂ ਦਿੱਤਾ, ਭਜਾਓ ਇਹਨਾਂ ਨੂੰ ਧੱਕੇ ਮਾਰ ਕੇ ਇੱਥੋਂ। ਹੁਣ ਜਿਹੜਾ ਕਾਂਸਟੇਬਲ ਹੈ ਉਹਨਾਂ ਦੋਹਾਂ ਨੂੰ ਸਾਈਡ 'ਚ ਲੈ ਜਾਂਦਾ ਹੈ ਅਤੇ ਕਹਿੰਦਾ, ਤੁਸੀਂ ਭੋਲੇ ਲੋਕ ਹੋ, ਲੱਗਦਾ ਹੈ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ, ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਤੁਸੀਂ ਇੱਥੇ ਨਵੇਂ ਹੋ ਕੇ ਤੁਸੀਂ ਕਦੇ ਪਹਿਲਾਂ ਤਾਂ ਦਿਖੇ ਨਹੀਂ। ਜੇਕਰ ਤੁਹਾਨੂੰ ਇੱਥੇ ਕੋਈ ਰਿਪੋਰਟ ਲਿਖਾਣੀ ਹੈ ਥੋੜਾ ਬਹੁਤਾ ਸੇਵਾ ਪਾਣੀ ਕਰਨੀ ਪਏਗੀ SHO ਸਾਹਿਬ ਦੀ, ਬਾਅਦ ਦੇ ਵਿੱਚ ਜਿਹੜਾ SHO ਸਾਹਿਬ ਹੈ ਉਹ ਕੁਝ ਐਕਸ਼ਨ ਲੈਣਗੇ। ਉਹ ਕਹਿੰਦੇ, ਅੱਛਾ ਅੱਛਾ ਠੀਕ ਹੈ, ਹੁਣ ਕੋਈ ਗੱਲ ਨਹੀਂ, ਅਸੀਂ ਸੇਵਾ ਪਾਣੀ ਕਰਨ ਨੂੰ ਤਿਆਰ ਹਾਂ ਭਾਈ। ਹੁਣ SHO ਸਾਹਿਬ ਕੋਲ ਉਹ ਦੋਵੇਂ ਵਾਪਸ ਚਲੇ ਜਾਂਦੇ ਹਨ। ਦੋਵੇਂ ਕਹਿੰਦੇ ਹਨ, ਸਾਹਿਬ ਲਿਆਓ ਤੁਹਾਡੀ ਸੇਵਾ ਪਾਣੀ ਅਸੀਂ ਕਰਨੇ ਹਾਂ। ਹੁਣ ਇੱਕ ਜਿਹੜਾ DM ਹੈ ਉਹ ਆਪਣੀ ਜੇਬ 'ਚ 100-100 ਦੇ 5 ਨੋਟ ਕੱਢਦਾ ਹੈ, ਦੂਜਾ ਜਿਹੜਾ ਹੈ SP ਉਹ ਵੀ 500 ਰੁਪਏ ਦਾ ਨੋਟ ਰੱਖ ਕੇ ਮੇਜ਼ ਤੇ ਕਹਿੰਦਾ ਹੈ, ਆ ਲਓ ਜੀ, ਤੁਹਾਡੇ ਸ਼ਾਮ ਦੇ ਵੇਲੇ ਦਾ ਪ੍ਰਬੰਧ ਹੋ ਗਿਆ ਹੈ, ਹੁਣ ਤਾਂ ਸਾਡਾ ਟਰੈਕਟਰ ਲੱਭ ਦਿਓ। ਹੁਣ SHO ਪਹਿਲਾਂ ਤਾਂ ਜੇਬ ਦੇ ਵਿੱਚ ਨੋਟ ਪਾਉਂਦਾ ਹੈ, ਬਾਅਦ ਦੇ ਵਿੱਚ ਕਹਿੰਦਾ ਹੈ, ਲੈ ਤੁਸੀਂ ਮੈਨੂੰ ਫਕੀਰ ਸਮਝਿਆ ਹੈ, 1000 ਰੁਪਏ ਦੇ ਵਿੱਚ ਤਾਂ ਮੇਰੀ ਗੱਡੀ ਦਾ ਤੇਲ ਨਹੀਂ ਪੂਰਾ ਹੋਣਾ, ਜਿਹੜਾ ਤੁਹਾਡੇ ਕਰਕੇ ਮੈਂ ਸਾਰੇ ਸ਼ਹਿਰ ਦੇ ਚੱਕਰ ਮਾਰਨੇ ਹਨ, ਸਾਰੀ ਰਾਤ ਮੈਂ ਖੋਟੀ ਕਰਨੀ ਹੈ। ਤੁਹਾਨੂੰ ਪਤਾ ਨਹੀਂ ਹੈ ਮੇਰੀ ਕਿੰਨੀ ਗੱਡੀ ਮਹਿੰਗੀ ਹੈ ਅਤੇ ਮੈਂ ਜਿਹੜਾ ਤੁਹਾਡੇ ਕਰਕੇ ਖੱਜਲ ਹੋਣਾ ਹੈ, ਸਾਰੇ ਥਾਣੇ ਨੂੰ ਮੈਂ ਅੱਗੇ ਪਿੱਛੇ ਭਜਾਣਾ ਹੈ, ਇਹਦਾ ਕੋਈ ਮੁੱਲ 1000 ਰੁਪਏ ਥੋੜੀ ਹੈ। ਕਹਿੰਦੇ ਭੋਲੇ ਲੋਕ ਹੋ, ਹੁਣ ਨਹੀਂ ਲੱਭਣਾ ਟਰੈਕਟਰ। ਜੇਕਰ ਤੁਹਾਨੂੰ ਟਰੈਕਟਰ ਚਾਹੀਦਾ ਹੈ ਤਾਂ ਇਹੋ ਜਿਹੀ ਸੇਵਾ ਘੱਟੋ ਘੱਟ 10 ਵਾਰ ਹੋਰ ਲੱਗੇਗੀ, ਫਿਰ ਟਰੈਕਟਰ ਲੱਭਾਂਗੇ। ਐਵੇਂ ਕੋਈ ਛੋਟੀ ਮੋਟੀ ਚੀਜ਼ ਥੋੜੀ ਹੈ। ਅਸੀਂ ਨਿੱਕੇ ਮੋਟੇ 1000 ਰੁਪਏ ਪਿੱਛੇ ਭੱਜੇ ਫਿਰੀਏ ਤਾਂ ਅਸੀਂ ਤੁਹਾਨੂੰ ਕਾਂਸਟੇਬਲ ਰੈਂਕ ਤੇ ਲੱਗਦੇ ਹਾਂ, ਇੰਨੇ ਦੇ ਵਿੱਚ ਤਾਂ ਸਾਡਾ ਹਵਲਦਾਰ ਨਹੀਂ ਮੰਨਣਾ, ਤੁਸੀਂ SHO ਬਣਾਉਣ ਨੂੰ ਫਿਰਦੇ ਹੋ। ਹੁਣ ਜਿਹੜਾ SP ਹੈ ਅਤੇ ਜਿਹੜਾ DM ਹੈ ਉਸ ਦਾ ਪਾਰਾ ਸਿਰੋਂ ਲੱਥ ਗਿਆ ਸੀ। ਹੁਣ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਅਸੀਂ ਕਿਵੇਂ ਕੰਟਰੋਲ ਕਰੀਏ। ਉਹ ਫਿਰ ਇੱਕ ਜ਼ੋਰਦਾਰ ਤਮਾਚਾ ਜਿਹੜਾ ਹੈ SHO ਦੇ ਮਾਰਦੇ ਹਨ। ਕਹਿੰਦੇ ਹਨ, ਤੈਨੂੰ ਇਸ ਚੀਜ਼ ਦੀ ਤਨਖਾਹ ਮਿਲਦੀ ਹੈ, ਸਰਕਾਰ ਵੀ ਤਾਂ ਤੁਹਾਨੂੰ ਪੈਸੇ ਦਿੰਦੇ ਹਨ, ਕਿਸ ਗੱਲ ਦੇ ਤੁਸੀਂ ਘਮੰਡ ਕਰਦੇ ਹੋ? ਤੁਸੀਂ ਲੋਕਾਂ ਦੀ ਸੇਵਾ ਵਾਸਤੇ ਹੋ। ਜੇਕਰ ਅਜਿਹਾ ਕੁਝ ਕਰੋਗੇ ਤਾਂ ਕਿਵੇਂ ਮੂੰਹ ਦਿਖਾਓਗੇ ਆਪਣੇ ਆਪ ਦਾ ਸ਼ੀਸ਼ੇ ਦੇ ਵਿੱਚ? ਅਜਿਹਾ ਕੁਝ ਕਰਨ ਤੋਂ ਬਾਅਦ ਤੁਹਾਨੂੰ ਨੀਂਦ ਆ ਜਾਂਦੀ ਹੈ। ਹੁਣ SHO ਜਿਹੜਾ ਹੈ ਬੜਾ ਗੁੱਸੇ ਦੇ ਵਿੱਚ ਆ ਜਾਂਦਾ ਹੈ। ਇੱਕ ਤਾਂ ਦੋ ਕੌੜੀ ਦਾ ਬੰਦਾ ਉੱਤੋਂ ਮੇਰੇ ਕੋਲ ਰਿਪੋਰਟ ਲਿਖਾਉਣ ਆਇਆ, ਨਾਲ ਮੇਰੇ ਚਪੇੜਾਂ ਜੜ ਦਿੱਤਾ, ਹੁਣ ਮੈਨੂੰ ਗਿਆਨ ਘੋਟ ਰਿਹਾ ਹੈ। ਹੁਣ ਉਹ ਕਹਿੰਦਾ, ਪਾਓ ਜੀ ਇਹਨਾਂ ਨੂੰ ਲੰਬਾ, ਕਰੀਏ ਇਹਨਾਂ ਦੀ ਸੇਵਾ। ਇੱਕ ਤਾਂ SHO ਤੇ ਜਿਹੜਾ ਥੱਪੜ ਜੜਦੇ ਹਨ, ਉਸ ਤੋਂ ਬਾਅਦ ਮੈਨੂੰ ਗਿਆਨ ਘੋਟਦੇ ਹਨ, ਆਓ ਜੀ ਇਹਨਾਂ ਦੀ ਸੇਵਾ ਪਾਣੀ ਕਰੀਏ। SHO ਜਿਹੜਾ ਹੈ ਕੋਲਰ ਨਾਲ DM ਨੂੰ ਫੜ ਲੈਂਦਾ ਹੈ ਅਤੇ ਜਿਹੜੇ ਬਾਕੀ ਹਵਲਦਾਰ ਹਨ ਉਹ ਸਾਰੇ ਉਹਨਾਂ ਦੋਨਾਂ ਨੂੰ ਲੰਬਾ ਪਾ ਲੈਂਦੇ ਹਨ। ਇੰਨੇ ਦੇ ਵਿੱਚ ਹੀ SHO ਨੂੰ ਕਹਿੰਦੇ ਹਨ, ਸਾਡਾ ਕਸੂਰ ਕੀ ਹੈ? ਕਿਹੜੀ ਧਾਰਾ ਦੇ ਤਹਿਤ ਸਾਡੇ ਤੇ ਮੁਕੱਦਮਾ ਕਰ ਰਹੇ ਹੋ? ਤੁਸੀਂ ਕਿਵੇਂ ਕੁੱਟ ਸਕਦੇ ਹੋ? ਚਲੋ ਮੰਨ ਲਿਆ ਸਾਡੇ ਤੋਂ ਹੱਥ ਚੁੱਕਿਆ ਗਿਆ, ਲੇਕਿਨ ਤੁਸੀਂ ਵੀ ਤਾਂ ਰਿਸ਼ਵਤ ਲੈ ਰਹੇ ਹੋ। ਬੁਰੇ ਦਾ ਕਰਮ ਜਿਹੜਾ ਹੈ ਬੁਰਾ ਹੁੰਦਾ ਹੈ। ਤੁਸੀਂ ਕਿਸ ਧਾਰਾ ਦੇ ਅੰਤਰਗਤ ਚਲੋ ਮੈਨੂੰ ਜਿਹੜਾ ਗ੍ਰਿਫਤਾਰ ਕਰ ਰਹੇ ਹੋ, ਮੇਰੇ ਸਾਥੀ ਨੂੰ ਕਿਵੇਂ ਕਰ ਸਕਦੇ ਹੋ? ਹੁਣ ਉਹ ਕਹਿੰਦਾ, ਧਾਰਾ ਤਾਂ ਤੁਹਾਡੇ ਤੇ ਮੈਂ ਲਗਾਵਾਂਗਾ। ਹੁਣ ਪਿਛਲੇ ਦਿਨੀ ਇੱਕ ਇੱਥੇ ਮੋਟਰਸਾਈਕਲ ਚੋਰੀ ਹੋਇਆ ਸੀ, ਉਸ ਦਾ ਇਲਜ਼ਾਮ ਲਾਵਾਂਗਾ ਤੁਹਾਡੇ ਤੇ। ਉਸ ਤੋਂ ਬਾਅਦ ਜਿਹੜਾ ਇੱਥੇ ਪਰਸੋਂ ਚੌਥੇ ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ, ਲੁੱਟਾਂ ਖੋਹੀਆਂ ਹੋਈਆਂ ਹਨ, ਉਹਨਾਂ ਦੇ ਵੀ ਇਲਜ਼ਾਮ ਲਾਵਾਂਗਾ ਤੁਹਾਡੇ ਤੇ। ਹੁਣ ਦੇਖਿਓ ਤੁਹਾਡਾ ਬਣਦਾ ਕੀ ਹੈ। ਬਾਅਦ ਦੇ ਵਿੱਚ ਮੈਨੂੰ ਆ ਨਾ ਜਾਣਿਓ ਵੀ SHO ਨੇ ਕਰਿਆ ਕੁਝ ਨਹੀਂ। ਹੁਣ ਦੇਖਿਓ ਤੁਹਾਡੀ ਬਣਦੀ ਕੀ ਹੈ। ਜੇਕਰ ਸੱਤ ਪੁਸ਼ਤਾਂ ਤੁਹਾਡੀਆਂ ਜੇਲ੍ਹ ਦੇ ਵਿੱਚ ਨਾ ਕੱਟੀਆਂ ਨਾ, ਮੇਰਾ ਨਾਮ ਵੀ ਬਦਲ ਦਿਓ। ਅੱਜ ਤੋਂ ਬਾਅਦ ਫਿਰ ਤੁਸੀਂ ਯਾਦ ਕੀ ਰੱਖੋਗੇ ਵਾਹ ਕਿਹਦੇ ਨਾਲ ਪਿਆ ਹੈ। ਜੇਕਰ ਤੁਸੀਂ ਅਜਿਹੇ ਕੰਮ ਕਰੋਗੇ, ਬਾਅਦ ਦੇ ਵਿੱਚ ਸੋਚਦੇ ਹੋ ਵੀ SHO ਤੁਹਾਨੂੰ ਛੱਡ ਦੇਗਾ, SHO ਫਿਰ ਕਾਹਦਾ ਹੋਇਆ ਜੇਕਰ ਤੁਹਾਡੇ ਵਰਗੀ ਲੱਲੀ ਛੱਲੀ ਤੋਂ ਦਬ ਗਿਆ ਤਾਂ। ਅੱਜ ਤੋਂ ਬਾਅਦ ਫਿਰ ਬੇਲੀਆ ਮੈਨੂੰ ਐ ਨਾ ਜਾਣੀਂ, ਹੁਣ ਦੇਖੀਂ ਤੂੰ ਬਣਦਾ ਕੀ ਹੈ। ਚਲੋ ਜੀ, ਹੁਣ SHO ਇੰਨਾ ਕੁਝ ਕਹਿ ਹੀ ਰਿਹਾ ਸੀ, ਇੰਨੇ ਦੇ ਵਿੱਚ DM ਜਿਹੜਾ ਹੈ ਹੁਣ ਉਸ ਤੋਂ ਸਹਿਆ ਨਹੀਂ ਗਿਆ। ਉਹ ਫਿਰ ਬਾਜ ਮਾਰਦਾ ਹੈ, ਆ ਜਾਓ ਮੁੰਡਿਓ ਅੰਦਰ। ਇੰਨੇ ਦੇ ਵਿੱਚ ਲਾਈਵ ਕੈਮਰੇ ਥਰੂ ਜਿਹੜੇ ਸੁਣ ਰਹੇ ਹੁੰਦੇ ਹਨ, ਉਹ ਕਈ ਗੱਡੀਆਂ ਜਿਹੜੀਆਂ ਹਨ ਲੂ ਲੂ ਕਰਦੀਆਂ ਉਸ ਥਾਣੇ ਨੂੰ ਘੇਰ ਲੈਂਦੀਆਂ ਹਨ। ਸਰਕਾਰੀ ਗੱਡੀਆਂ ਅੰਦਰ ਆ ਜਾਂਦੀਆਂ ਹਨ। ਕਈ ਬੰਦੇ ਜਿਹੜੇ ਹਨ ਪਿਸਤੌਲਾਂ ਲੈ ਕੇ, ਰਫਲਾਂ ਲੈ ਕੇ ਅੰਦਰ ਆ ਜਾਂਦੇ ਹਨ। ਕਹਿੰਦੇ ਹਨ, ਛੱਡ ਦਿਓ DM ਅਤੇ SP ਸਾਹਿਬ ਨੂੰ, ਹੁਣ ਦੇਖੋ ਤੁਹਾਡੇ ਨਾਲ ਬਣਦਾ ਕੀ ਹੈ ਅਤੇ ਪਰਾਂ ਹੋ ਜਾਓ, ਅਤੇ ਜੇਕਰ ਕਿਸੇ ਨੇ ਮਾੜੀ ਜਿਹੀ ਵੀ ਚੂੰ ਕੀਤੀ ਫਿਰ ਦੇਖਿਓ ਆਪਾਂ ਆਪ ਦਾ ਅੰਜਾਮ ਦਿਖਾਵਾਂਗੇ, ਦੂਰ ਦੂਰ ਹੋ ਜਾਓ। ਹੁਣ SHO ਸੋਚਦਾ ਹੈ ਵੀ ਇੰਨੇ ਬੰਦੇ ਸਰਕਾਰੀ ਇੱਥੇ ਕਿਵੇਂ ਆ ਗਏ, ਇਹ ਤਾਂ ਕਮਾਂਡੋ ਫੋਰਸ ਦੇ ਲੱਗਦੇ ਹਨ। SHO ਇੱਕ ਵਾਰ ਤਾਂ ਆਪਣੇ ਹੱਥ ਉੱਪਰ ਕਰਕੇ ਪਿੱਛੇ ਹੋ ਜਾਂਦਾ ਹੈ ਅਤੇ ਜਿਵੇਂ ਹੀ ਸੁਣਦਾ ਹੈ ਵੀ DM SP ਸਾਹਿਬ ਤੋਂ ਪਰੇ ਹੋ ਜਾਓ, ਉਸਦੇ ਹੈਰਾਨ ਰਹਿ ਜਾਂਦਾ ਹੈ।
ਜ਼ਮੀਨ ਨਿਕਲ ਜਾਂਦੀ ਹੈ ਪੈਰਾਂ ਥੱਲੋਂ। ਉਹ ਸੋਚਦਾ ਹੈ ਵੀ ਆਹ ਕੀ ਬੇਲੀਆ ਹੋ ਗਿਆ, ਅੱਜ ਤੋਂ ਬਾਅਦ ਤਾਂ ਨੌਕਰੀ ਗਈ, ਹੁਣ ਤਾਂ ਮਿੰਨਤਾਂ ਕੱਢਣ ਦਾ ਫਾਇਦਾ ਹੈ। ਇੰਨੇ ਦੇ ਵਿੱਚ ਹੀ ਨਾ ਕੋਈ ਸੋਚਦਾ ਹੈ, ਨਾ ਕੋਈ ਸਮਝਦਾ ਹੈ, ਬਿਲਕੁਲ ਠੰਡਾ ਹੋ ਜਾਂਦਾ ਹੈ, ਜਿਵੇਂ ਕਿ ਬਰਫ਼ ਤੇ ਲਟਾਤਾ ਹੋਵੇ ਕਿਸੇ ਨੇ, ਅਤੇ ਹੱਥ ਜੋੜ ਲੈਂਦਾ ਹੈ, ਕਹਿੰਦਾ ਹੈ, ਮੈਨੂੰ ਛੱਡ ਦਿਓ, ਮੈਂ ਗਰੀਬ ਬੰਦਾ ਹਾਂ, ਛੋਟੇ ਛੋਟੇ ਬੱਚੇ ਹਨ, ਅੱਜ ਤੋਂ ਬਾਅਦ ਅਜਿਹਾ ਕੰਮ ਨਹੀਂ ਕਰਦਾ, ਬਸ ਮੈਨੂੰ ਇੱਕ ਵਾਰ ਛੱਡ ਦਿਓ। ਹੁਣ DM SP ਸਾਹਿਬ ਤਪੇ ਹੋਏ ਸਨ, ਕਾਹਨੂੰ ਛੱਡਦੇ ਹਨ ਉਹਨੂੰ? ਉਸ ਤੋਂ ਬਾਅਦ DM ਜਿਹੜੇ SP ਸਾਹਿਬ ਹਨ, ਉਹ ਉਸ ਤੇ ਇੱਕ ਹੋਰ ਚਪੇੜਾ ਜੜਦੇ ਹਨ, ਕਹਿੰਦੇ ਹਨ, ਸਾਨੂੰ ਲੰਬਾ ਪਾਵੇਂਗਾ, ਸਾਡੇ ਤੇ ਕੇਸ ਦਰਜ ਕਰੇਗਾ, ਕਿਸ ਆਧਾਰ ਤੇ ਕੇਸ ਦਰਜ ਕਰੇਗਾ? ਇਸ ਚੀਜ਼ ਦੀ ਤਨਖਾਹ ਮਿਲਦੀ ਹੈ ਤੈਨੂੰ? ਇੱਕ ਤਾਂ ਤਨਖਾਹ ਲੈਣਾ ਸਰਕਾਰ ਤੋਂ ਇੰਨੀਆਂ ਮੋਟੀਆਂ, ਉਸ ਤੋਂ ਬਾਅਦ ਨਿੱਕੇ ਨਿੱਕੇ ਕੰਮਾਂ ਵਾਸਤੇ ਰਿਸ਼ਵਤਾਂ ਲੈਣਾ ਹੈ ਲੋਕਾਂ ਤੋਂ। ਚੱਲ ਮਾੜਾ ਮੋਟਾ ਸਾਰੇ ਕਰਦੇ ਹਨ, ਲੇਕਿਨ ਜਿਹੜਾ ਤੂੰ ਕਰਦਾ ਹੈ ਇਹ ਤਾਂ ਨਜਾਇਜ਼ ਹੈ ਅਤੇ ਅਸੀਂ ਤਾਂ ਮਾੜਾ ਮੋਟਾ ਨਹੀਂ ਛੱਡਦੇ, ਇਹ ਤਾਂ ਤੂੰ ਫਿਰ ਵੀ ਹੱਦ ਲਾ ਰੱਖੀ ਹੈ। ਤੇ ਤੈਨੂੰ ਕਿਸੇ ਨੇ ਦੱਸਿਆ ਨਹੀਂ ਵੀ ਜਿਹੜਾ DM ਹੈ ਉਸਦੇ ਰਾਜ ਦੇ ਵਿੱਚ ਇੱਥੇ ਕੁਝ ਹੋ ਨਹੀਂ ਸਕਦਾ। DM Muhammad Singh ਕਿੰਨਾ ਇਮਾਨਦਾਰ ਹੈ, ਮੈਂ ਤਾਂ ਕਦੇ ਜ਼ਿੰਦਗੀ 'ਚ ਰੁਪਈਆ ਨਹੀਂ ਖਾਧਾ ਅਤੇ ਤੂੰ ਮੇਰੇ ਤੋਂ ਜ਼ਿਆਦਾ ਕਰੀ ਬੈਠਾ ਹੈ, ਮੇਰੀ ਤਨਖਾਹ ਨਾਲੋਂ ਜ਼ਿਆਦਾ ਮੈਨੂੰ ਲੱਗਦਾ ਰਿਸ਼ਵਤ ਲਈ ਬੈਠਾ ਹੋਵੇਂਗਾ। ਤੂੰ ਕਹਿੰਦਾ ਮੈਨੂੰ ਛੱਡ ਦੇ, ਨਹੀਂ, ਹੁਣ ਤਾਂ ਪੂਰਾ ਥਾਣਾ ਸਸਪੈਂਡ ਹੋਵੇਗਾ। ਸਾਰੀ ਘਟਨਾ ਲਾਈਵ ਕੈਮਰੇ ਵਿੱਚ ਰਿਕਾਰਡ ਹੋ ਗਈ ਹੈ। ਇਹਨਾਂ ਦੇ ਵਿੱਚ ਜਿਹੜਾ ਸਾਰਾ ਥਾਣਾ ਹੈ ਉਹ ਪੈਰੀਂ ਪੈਣ ਦੀ ਕੋਸ਼ਿਸ਼ ਕਰਦਾ ਹੈ, ਕਿਸੇ ਹਿਸਾਬ ਨਾਲ DM ਸਾਹਿਬ ਦਾ ਗੁੱਸਾ ਜਿਹੜਾ ਹੈ ਠੰਡਾ ਹੋ ਜਾਵੇ, SP ਸਾਹਿਬ ਸਾਨੂੰ ਮਾਫ ਕਰ ਦੇਣ। ਲੇਕਿਨ ਹੁਣ ਕਾਹਨੂੰ ਮਾਫ ਕਰਦੇ ਹਨ? ਸਾਰਾ ਕੁਝ ਲਾਈਵ ਕੈਮਰੇ 'ਚ ਰਿਕਾਰਡ ਹੋ ਚੁੱਕਿਆ ਸੀ, ਸਬੂਤ ਉਹਨਾਂ ਕੋਲ ਬਣ ਗਏ ਸਨ। ਇਹਨਾਂ ਦੇ ਵਿੱਚ ਕਮਾਂਡਰ ਨੂੰ ਆਦੇਸ਼ ਕਰਦੇ ਹਨ ਅਤੇ ਸਾਰਿਆਂ ਦੇ ਹੱਥਕੜੀਆਂ ਲਾ ਕੇ ਉਸੇ ਹੀ ਹਵਾਲਾਤ ਦੇ ਵਿੱਚ ਅੰਦਰ ਕਰ ਦਿੰਦੇ ਹਨ। SP ਸਾਹਿਬ ਉੱਥੇ ਹੀ ਇੱਕ ਆਰਡਰ ਨਿਕਲਵਾਉਂਦੇ ਹਨ ਸਾਰੇ ਥਾਣੇ ਦੀ ਸਸਪੈਂਸ਼ਨ ਦਾ ਅਤੇ ਨਵੇਂ ਸਟਾਫ ਦੀ ਬਹਾਲੀ ਦਾ। ਉਸ ਤੋਂ ਬਾਅਦ ਅਗਲੇ ਹੀ ਦਿਨ ਉੱਥੇ ਨਵਾਂ ਸਟਾਫ ਜਿਹੜਾ ਹੈ ਆ ਜਾਂਦਾ ਹੈ। ਸਾਰੇ ਜਿਹੜੇ ਕਰਮਚਾਰੀ ਹੁੰਦੇ ਹਨ ਉਸ ਥਾਣੇ ਦੇ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਸਸਪੈਂਡ ਹਨ, ਜੇਲ੍ਹ ਦੇ ਅੰਦਰ ਹਨ, ਉਹਨਾਂ ਤੇ ਕੇਸ ਚਲਾਇਆ ਜਾਂਦਾ ਹੈ। ਬਾਅਦ ਦੇ ਵਿੱਚ ਸਾਰਿਆਂ ਨੂੰ ਜਿਹੜਾ ਹੈ ਪਰਮਾਨੈਂਟ ਹੀ ਨੌਕਰੀ ਤੋਂ ਕੱਢ ਦਿੰਦੇ ਹਨ। ਕੋਰਟ ਵੀ ਹੈਰਾਨ ਰਹਿੰਦਾ ਹੈ ਵੀ SP ਸਾਹਿਬ ਨੇ ਐਡਾ ਵੱਡਾ ਕਦਮ ਚੁੱਕਿਆ ਹੈ। ਸਾਰੇ ਮੀਡੀਆ 'ਚ ਖਬਰ ਵਾਇਰਲ ਹੋ ਜਾਂਦੀ ਹੈ। ਬਾਅਦ ਦੇ ਵਿੱਚ ਸਾਰੇ ਜਿਹੜੇ ਵਾਹ ਵਾਹ ਕਰਦੇ ਹਨ, SP ਸਾਹਿਬ, DM ਸਾਹਿਬ ਦੀ ਚਾਰੇ ਪਾਸੇ ਚਰਚਾ ਹੋ ਜਾਂਦੀ ਹੈ। DM ਸਾਹਿਬ ਦਾ ਜਿਹੜਾ ਪਿਤਾ ਹੈ ਉਹ ਵੀ ਬੜਾ ਸ਼ਾਬਾਸ਼ ਦਿੰਦਾ ਹੈ ਤੇ ਕਹਿੰਦਾ ਹੈ, ਤੂੰ ਮੇਰਾ ਬੜਾ ਵੱਡਾ ਕਰਜ਼ ਅਦਾ ਕੀਤਾ ਹੈ ਅਤੇ ਜੋ ਵੀ ਤੂੰ ਕੀਤਾ ਹੈ, ਮੈਂ ਤੈਨੂੰ ਜੋ ਜੋ ਸਿੱਖਿਆ ਦਿੱਤੀਆਂ ਸਨ ਉਸ ਤੇ ਪੂਰਾ ਖਰਾ ਉਤਰਿਆ ਹੈ। ਅੱਜ ਤੋਂ ਬਾਅਦ ਤੂੰ ਮੇਰਾ ਸਰਵਣ ਪੁੱਤ ਹੈ, ਮੈਨੂੰ ਤੇਰੇ ਤੇ ਮਾਣ ਹੈ, ਸ਼ਾਬਾਸ਼ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸਿਓ ਜੀ ਕਮੈਂਟ ਦੇ ਵਿੱਚ ਕਿ DM ਸਾਹਿਬ ਨੇ ਬਿਲਕੁਲ ਸਹੀ ਕੀਤਾ ਜਾਂ ਨਹੀਂ, ਇਹ ਵੀ ਦੱਸਿਓ। ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦੇਖਦੇ ਰਹੋ ਸਾਡਾ ਚੈਨਲ Parm Bani. ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।